ਦੇਖੋ ਤੁਸੀਂ, ਇਹ ਬਾਈ ਕਹਿੰਦਾ ਸੌ ਸੌ ਵਾਲੇ ਨੇ ਜਿਹੜੇ ਅਸੀਂ ਵੀਹ ਜਾਂ ਤੀਹ ਚ ਦੇ ਦਿੰਨੇ ਆ ਤੇ ਕੋਈ
ਮਾਰ ਵੀ ਵੀਰੇ ਤੇ ਸੱਤਰ ਰੁਪਏ ਆ, ਮਾਰਕੀਟ 'ਚ ਵਿਕ ਰਿਹਾ ਇਹ ਪੰਜਾਹ ਰੁਪਏ, ਆਪਾਂ ਸਿਰਫ ਤੀਹ ਰੁਪਏ ਦਾ ਦਵਾਂਗੇ ਇਹ।
ਹੂੰ ਸੱਤਰ ਰੁਪਏ। ਲਓ ਜੀ, ਆ ਸਿਰਫ ਤੀਹ ਰੁਪਏ ਦਾ ਸਕਰਬ ਤੁਹਾਨੂੰ ਮਿਲ ਜੂਗਾ ਪੀਸ ਜਿਹਾ।
ਆ ਪਾਊਡਰ ਵੀ
ਲਓ ਜੀ, ਕਰੋ ਚੈੱਕ, ਭੰਡਾਰ ਰੱਖਿਆ ਬਾਈ ਨੇ। ਸ਼ਾਪ ਦੇਖੋ ਤੁਸੀਂ ਦੂਰ ਤੱਕ, ਪਿੱਛੇ ਤੱਕ, ਤੇ ਜੁਐਲਰੀ ਤਾਂ ਇੱਥੇ ਹੋਰ ਵੀ ਵੱਟ ਕੱਢ ਬਾਈ ਕੋਲ। ਦੇਖੋ ਜੀ, ਕਰੋ ਚੈੱਕ। ਅੱਛਾ, ਡੱਬੀ ਚ ਪਾ ਕੇ।
ਸਿਰਫ ਵੀਹ ਰੁਪਏ ਦੀ ਆ। ਹਾਂ, ਇਹ ਉਹੀ ਰਿੰਗ ਆ ਜਿਹੜੀ ਡੱਬੀ 'ਚ ਪਾ ਕੇ ਡੇਢ ਸੌ ਦੋ ਸੌ ਦੀ
ਲੈ ਬਈ, ਆ ਰਿੰਗ ਬਾਈ ਡੱਬੀ ਚ ਪਾ ਕੇ ਸਿਰਫ ਵੀਹ ਰੁਪਏ ਦੇ ਚ ਬਾਈ ਨੇ ਪੂਰੀ ਐਂਡ ਕਰਾਈ ਪਈ ਹੈ। ਗੱਲਬਾਤ ਹੈ, ਆ ਉੱਪਰ ਤੱਕ ਡੱਬੇ ਜੋੜ ਜੋੜ ਕੇ ਇਸੇ ਚੀਜ਼ ਦੇ ਬਾਈ ਨੇ ਭਰ ਕੇ ਰੱਖੇ ਨੇ ਜੀ। ਨੇਲ ਪਾਲਿਸ਼, ਨੇਲ ਪਾਲਿਸ਼, ਇਹ ਇਹਨਾਂ ਦਾ ਕੀ ਰੇਟ ਹੈ?
ਆ। ਇਹ ਵੀਹ ਰੁਪਏ ਤੋਂ ਸਟਾਰਟ ਹੋਈ ਜੀ।
ਵੀਹ ਰੁਪਏ ਤੋਂ ਸ਼ੁਰੂ ਨੇ ਜੀ।
ਆ ਨੇਲ ਵਗੈਰਾ ਕੁੜੀਆਂ ਦੇ ਜਿਵੇਂ ਸੌ ਸੌ ਰੁਪਏ ਲੈਂਦੀਆਂ ਨੇ, ਆਪਾਂ ਸਿਰਫ ਵੀਹ ਰੁਪਏ ਤੀਹ ਰੁਪਏ ਦੇ ਵਿੱਚ।
ਆ ਨਕਲੀ ਨੇਲ ਆ ਗਏ, ਨਕਲੀ ਨਹੁੰ ਕਹਿ ਸਕਦੇ ਜਿਹਨਾਂ ਨੂੰ ਆਪਾਂ। ਤੀਹ ਰੁਪਏ ਦੀਆਂ ਪੰਜ ਕੰਘੀਆਂ। ਲਓ ਜੀ, ਇਹਦੇ ਚ ਅਲੱਗ-ਅਲੱਗ ਤਰ੍ਹਾਂ ਦੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਫਿਰ ਇੱਕ ਬੜੇ ਵਧੀਆ ਇਨਫੋਰਮੇਟਿਵ ਯਾਨੀ ਕਿ ਜਾਣਕਾਰੀ ਵਾਲੇ ਵਲੌਗ ਦੇ ਵਿੱਚ ਜੀ।
ਚੜੀਆਂ ਚੜੀਆਂ ਜਿਹੜੀਆਂ ਨਸ਼ੇ ਉਹ ਮਿੱਤਰਾਂ ਦੇ ਨਾਲ ਘੁੰਮਣੀਆਂ।
ਤੇ ਆਪਾਂ ਅੱਜ ਖੜੇ ਆਂ ਜੀ ਕਿੱਥੇ, ਇਹ ਤੁਹਾਨੂੰ ਬਾਅਦ ਚ ਦੱਸਾਂਗੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਵਿਖਾਈ ਹੈ ਬਾਜ਼ਾਰ, ਤੁਸੀਂ ਪਛਾਣ ਲਿਓ ਵੀ ਪਛਾਣਿਆ ਜਾਂਦਾ ਕਿ ਨਹੀਂ। ਚਲੋ ਆਜੋ ਹੁਣ ਇਹਨੂੰ, ਬਾਜ਼ਾਰ ਤੁਸੀਂ ਬਥੇਰਾ ਦੇਖ ਲਿਆ। ਆਪਾਂ ਅੱਜ ਤੁਹਾਨੂੰ ਲੈ ਕੇ ਆਏ ਆ ਇੱਕ ਇਹੋ ਜਿਹੀ ਸ਼ਾਪ ਤੇ ਜਿੱਥੇ ਲੇਡੀਜ਼ ਦਾ ਕਾਸਮੈਟਿਕ ਦਾ ਸਮਾਨ, ਕਰੀਮਾਂ, ਝੁਮਕੇ, ਛਾਪਾਂ, ਛੱਲੇ, ਸਕਰੱਬ, ਸਾਰਾ ਕੁਝ ਵੀਹ ਰੁਪਏ ਤੋਂ ਸਟਾਰਟ ਹੋ ਕੇ ਮਿਲਦਾ ਜੀ। ਤੇ ਆਹ ਦੇਖੋ, ਕੋਈ ਸਮਾਨ ਆ ਵੀ ਬਾਹਰ ਲਾਇਆ, ਇਹ ਵੀ ਚੀਜ਼ਾਂ ਨੇ, ਰਬੜ ਬੈਂਡ ਵਗੈਰਾ ਵੀਹ ਤੋਂ ਸਟਾਰਟ ਹੋ ਕੇ ਤੇ ਅੱਗੇ ਤੱਕ ਜਾਂਦਾ ਜੀ। ਮਿਨੀਮਮ ਮੈਨੂੰ ਲੱਗਦਾ ਮੈਕਸਿਮਮ ਇਹਨਾਂ ਦਾ ਦੋ ਤਿੰਨ ਸੌ ਤੱਕ ਹੋਊਗਾ, ਉਸ ਤੋਂ ਵੱਧ ਨਹੀਂ, ਪਰ ਵੀਹ ਰੁਪਏ 'ਚ ਵੀ ਬਹੁਤ ਘੈਂਟ ਆਈਟਮਾਂ ਨੇ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਸਭ ਤੋਂ ਪਹਿਲਾਂ ਵੀਰ ਖੜਿਆ ਸਾਹਮਣੇ, ਉਹਨਾਂ ਨੂੰ ਮਿਲਦੇ ਆ ਤੇ ਨਾਲ ਨਾਲ ਸਮਾਨ ਵੀ ਤੁਸੀਂ ਵੇਖੀ ਜਾਓ। ਹੋਰ ਵੀਰ ਜੀ ਕੀ ਹਾਲ ਨੇ?
ਹੋਰ ਵੀਰੇ ਵਧੀਆ ਜੀ, ਹੋਰ ਠੀਕ ਐਨ ਵਧੀਆ ਜੀ,
ਠੀਕ ਠਾਕ? ਵਧੀਆ ਵਧੀਆ, ਕਿਰਪਾ ਜੀ। ਅੱਛਾ ਵੀਰ ਜੀ, ਕਿਵੇਂ ਚੱਲ ਰਿਹਾ? ਵਧੀਆ ਚੱਲ ਰਿਹਾ ਸਿਸਟਮ?
ਐਨ ਵਧੀਆ ਵੀਰੇ।
ਚਲੋ ਵਧੀਆ ਚਾਹੀਦਾ।
ਹਾਂਜੀ
ਅੱਛਾ ਬਾਈ ਜੀ, ਇਦਾਂ ਵੀ ਸਾਨੂੰ ਪਤਾ ਲੱਗਾ ਸੀ ਵੀ ਤੁਸੀਂ ਵੀਹ ਰੁਪਏ ਤੋਂ ਸਟਾਰਟ ਕਰਦੇ ਹੋ ਸਮਾਨ ਲੇਡੀਜ਼ ਦਾ, ਮਤਲਬ ਜਿਹਦੇ ਵਿੱਚ ਈਅਰ ਰਿੰਗ, ਕੀ ਰਿੰਗ ਤੇ ਆ ਜਿਵੇਂ ਕਿ ਪਾਊਡਰ ਵਗੈਰਾ ਪਏ ਨੇ ਹਨਾ, ਲੋਸ਼ਨ, ਇਹਦਾ ਦੱਸੋ ਸਾਨੂੰ ਵੀ ਇਹਦਾ ਕੀ ਰਾਜ ਆ, ਵੀਹ ਰੁਪਏ ਦੇ ਵਿੱਚ ਵਧੀਆ ਆਈਟਮ ਹੁੰਦੀ ਆ, ਕਿੱਦਾਂ ਦੀ ਆ, ਸਮਾਨ ਦੀ ਸਾਰਾ ਚਾਨਣ ਪਾਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੀ।
ਹਾਂਜੀ ਹਾਂਜੀ ਹਾਂਜੀ
ਆ ਜਾਓ, ਸਾਨੂੰ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਮਾੜਾ ਮਾੜਾ ਆਪਾਂ ਦਿਖਾਈਏ ਹਨਾ, ਇਹ ਕਿਵੇਂ ਆ, ਜਿਵੇਂ ਇਹਨਾਂ ਨੂੰ ਕੀ ਕਹਿੰਦੇ ਆ?
ਹਾਂਜੀ ਹਾਂਜੀ ਆ ਜਿਵੇਂ ਰਬੜ ਬੈਂਡ ਆ, ਇਹ ਵੀ ਵੀਹ ਰੁਪਏ, ਜਿਹੜਾ ਮਰਜ਼ੀ ਲੈ ਲਓ।
ਅੱਛਾ ਲਓ ਜੀ, ਆ ਰਬੜ ਬੈਂਡ ਦੇਖੋ ਤੁਸੀਂ, ਸਾਰੇ ਢਿੱਗ ਚੋਂ ਮੈਂ ਕਿਹੜਾ ਕਿਹੜਾ ਰੰਗ ਤੁਹਾਨੂੰ ਦਿਖਾਵਾਂ ਜੀ। ਇਹ ਸਿਰਫ ਵੀਹ ਰੁਪਏ ਦਾ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਵਾਸਤੇ ਜੀ।
ਹਾਂਜੀ
ਤੇ ਆਹ ਦੇਖੋ ਤੁਸੀਂ, ਆ ਵੀ ਆਹ ਕਿੰਨੇ ਦਾ ਵੀਰੇ?
ਹਾਂਜੀ ਇਹ ਸਿਰਫ ਤੀਹ ਰੁਪਏ ਦੀ ਹੈ ਵੀਰੇ।
ਆਹ ਡੱਬੀ ਕਿੰਨੇ ਦੀ ਹੈ? ਇਹ ਸਿਰਫ ਤੀਹ ਰੁਪਏ ਦੀ ਹੈ। ਤੇ ਇਹਦੇ ਚ ਕਿੰਨੇ ਪੀਸ ਨੇ?
ਹਾਂਜੀ, ਬਾਰਾਂ ਪੀਸ ਹੋਣਗੇ।
ਬਾਰਾਂ ਪੀਸ ਨੇ ਇਹਦੇ ਜੀ। ਲਓ ਜੀ, ਤੇ ਆਹ ਦੇਖੋ ਬਾਕੀ ਸਮਾਨ ਤੁਸੀਂ ਬਾਈ, ਢਿੱਗਾਂ ਦੇ ਢਿੱਗ ਨੇ ਸਮਾਨ ਦੇ। ਅੱਛਾ ਆਹ ਵੀਰੇ, ਆਹ ਕਿੰਨੇ ਦੀ ਹੈ?
ਇਹ ਸਿਰਫ ਤੀਹ ਰੁਪਏ ਦੀ ਵੀਰੇ।
ਇਹ ਸਿਰਫ ਤੀਹ ਦੀ ਹੈ, ਮਤਲਬ ਵੀਹ ਤੇ ਤੀਹ ਦੀ ਚੀਜ਼ ਆ, ਵੀਹ ਤੇ ਉੱਪਰ ਤੀਹ, ਮਤਲਬ ਆਹ ਸਾਰਾ ਕਾਊਂਟਰ ਵੀਹ ਤੀਹ ਵਾਲਾ ਹੀ ਹੈ ਹਨਾ।
ਹਾਂਜੀ ਹਾਂਜੀ ਜਿਵੇਂ ਸੌ ਸੌ ਵਾਲੇ ਏਅਰਿੰਗ ਆਪਾਂ ਦਿੰਨੇ ਆ ਸਿਰਫ ਵੀਹ ਰੁਪਏ ਦੇ ਵਿੱਚ, ਵੀਹ ਤੇ ਤੀਹ ਰੁਪਏ ਦੇ ਵਿੱਚ। ਲੋਕੀ ਵੀਹ ਤੇ ਤੀਹ ਰੁਪਏ ਦੇ ਵਿੱਚ।
ਕਿੰਨੇ ਜੀ? ਵੀਹ ਤੀਹ ਚ। ਲਓ ਜੀ, ਈਅਰਿੰਗਸ ਦੇਖੋ ਤੁਸੀਂ, ਇਹ ਬਾਈ ਕਹਿੰਦਾ ਸੌ ਸੌ ਵਾਲੇ ਨੇ ਜਿਹੜੇ ਅਸੀਂ ਵੀਹ ਜਾਂ ਤੀਹ ਚ ਦੇ ਦਿੰਨੇ ਆ, ਤੇ ਕੋਈ ਇਹ ਮੇਰੇ ਇੰਨਾ ਰੇਟ ਘੱਟ ਕਿਉਂ? ਮਤਲਬ ਕਿਸੇ ਵੇਲੇ ਲੋਕਾਂ ਦੇ ਮਨ 'ਚ ਕਿਸੇ ਦੇ ਸ਼ੰਕਾ ਆ ਜਾਂਦਾ ਨਾ ਵੀ ਯਾਰ ਚੀਜ਼ ਸਸਤੀ ਕਿਉਂ ਦਿੰਦੇ ਪਏ ਆ, ਜਿਵੇਂ ਆਪਾਂ ਮਾਰਕੀਟ 'ਚੋਂ ਲੈਂਦੇ ਆ, ਮੈਨੂੰ ਲੱਗਦਾ ਕਿ ਜਿਵੇਂ ਆ ਇਹੋ ਜਿਹਾ ਜਾਂ
ਹਾਂਜੀ ਹਾਂ, ਇਹ ਘੱਟੋ ਘੱਟ ਪੰਜਾਹ ਮਾਰਕੀਟ ਪੰਜਾਹ ਸੱਠ ਰੁਪਏ ਦਾ ਬਿੱਲ ਮਿਲੂਗੀ ਮਿਲੂਗੀ ਤੁਹਾਨੂੰ ਜਿੱਥੋਂ ਮਰਜ਼ੀ।
ਹਾਂ ਜੀ, ਤੇ ਆਪਾਂ ਤੁਸੀਂ ਵੀਹ ਦਾ ਤੀਹ ਦਾ ਦਿੰਦੇ ਹੋ, ਉਹ ਕਿਉਂ? ਕਾਰਨ ਚੀਜ਼ ਵਧੀਆ ਹੁੰਦੀ ਹੈ।
ਹਾਂਜੀ ਹਾਂ, ਵਧੀਆ ਹੋ ਗਈ।
ਹੂੰ ਹੂੰ
ਲੋਕੀ ਲਾਲਚ ਕਰੀ ਜਾਂਦੇ ਨੇ, ਤੁਹਾਨੂੰ ਪਤਾ ਵੀ ਸੌ ਦਾ ਵੇਚਦੀ ਹੈ, ਡੇਢ ਸੌ ਦਾ ਵੇਚਦੀ।
ਹਾਂ, ਮਾਰਜਨ ਵੱਧ ਰੱਖਦੇ ਜੀ ਕਈ।
ਆਪਾਂ ਆ ਮਾਰਜਨ ਆਪਾਂ ਥੋੜੇ ਥੋੜੇ ਰੱਖੇ ਹੋਏ ਨੇ ਵੀਰੇ, ਬਿਲਕੁਲ ਜਮੀ।
ਠੀਕ ਹੈ ਜੀ।
ਹਾਂਜੀ ਹਾਂ,
ਲਓ ਜੀ, ਬਾਈ ਕਹਿੰਦਾ ਮੈਂ ਘੱਟ ਮਾਰਜਨ ਰੱਖੇ ਨੇ ਬਿਲਕੁਲ, ਤਾਂ ਹੀ ਇਹ ਚੱਲ ਜਾਂਦਾ। ਹੁਣ ਤੁਸੀਂ ਦੇਖੋ ਆ ਸਕਰਬ ਹੈ ਜੀ, ਇਹ ਕਿੰਨੇ ਦਾ ਵੀਰੇ ਸਕਰਬ ਇਹ?
ਇਸ ਐਮ ਆਰ ਪੀ ਵੀਰੇ ਤੇ ਸੱਤਰ ਰੁਪਏ ਆ, ਮਾਰਕੀਟ 'ਚ ਵਿਕ ਰਿਹਾ ਇਹ ਪੰਜਾਹ ਰੁਪਏ, ਆਪਾਂ ਸਿਰਫ ਤੀਹ ਰੁਪਏ ਦਾ ਦਵਾਂਗੇ ਇਹ।
ਹੂੰ ਸੱਤਰ ਰੁਪਏ। ਲਓ ਜੀ, ਆ ਸਿਰਫ ਤੀਹ ਰੁਪਏ ਦਾ ਸਕਰਬ ਤੁਹਾਨੂੰ ਮਿਲ ਜੂਗਾ, ਐਪਰੀਕੋਟ ਸਕਰਬ।
ਆ ਪਾਊਡਰ ਵੀ ਮਿਲ ਜੂ, ਪਾਊਡਰ ਵੀ ਮਿਲ ਜੂ ਆਪਣੇ ਲਵੇ ਆ, ਇਹ ਵੀ ਸਿਰਫ ਤੀਹ ਰੁਪਏ ਦਾ।
ਲਓ ਜੀ, ਚੈੱਕ ਕਰੋ ਜੀ ਪਾਊਡਰ, ਇਹ ਸਿਰਫ ਤੀਹ ਰੁਪਏ ਦਾ ਪਾਊਡਰ ਹੈ ਜੀ। ਇਹ ਜਿਹੜੇ ਲੱਗਦਾ ਆਪਣੇ ਲਾਉਂਦੇ ਨੇ ਇਹੀ ਲਾਉਂਦੇ ਨੇ ਹਨਾ, ਫੇਸ ਤੇ ਕਰਨ ਲੱਗਿਆ।
ਹਾਂ, ਆ ਗੁਲਾਬ ਜਲ ਦੇਖ ਲਓ, ਵਧੀਆ ਹੋਊਗਾ ਐਨ ਕੰਪਨੀ ਦਾ।
ਲਓ ਜੀ, ਗੁਲਾਬ ਜਲ ਕਰੋ ਚੈੱਕ ਜੀ। ਲਓ ਲਓ ਜੀ, ਆਹ ਆਈਟਮਾਂ ਨੇ ਤੇ ਇਹ ਸਪਰੇਅ ਵਾਲਾ ਪਾ ਲਈਏ ਵੀਰੇ।
ਇਹ ਵੀ ਸਿਰਫ ਤੀਹ ਰੁਪਏ ਦਾ, ਮਾਰਕੀਟ 'ਚ ਪੰਜਾਹ ਰੁਪਏ ਸੱਠ ਰੁਪਏ ਵਿਕਦਾ ਆ। ਰੇਟ ਦੀ ਵੀ ਆਪਣੀ ਫੁੱਲ ਗਾਰੰਟੀ ਹੋਊਗੀ, ਚੀਜ਼ ਦੀ ਵੀ ਗਾਰੰਟੀ ਹੋਊਗੀ। ਹਾਂਜੀ ਹਾਂ, ਕਰੋ ਚੈੱਕ।
ਲਓ ਜੀ, ਚੈੱਕ ਕਰੋ। ਅੱਛਾ ਜੀ, ਇਹ ਗੁਲਾਬ ਜਲ ਹੈ ਜੀ। ਕਿੰਨੇ ਦਾ ਕਿਹਾ ਤੁਸੀਂ?
ਤੀਹ ਰੁਪਏ ਦਾ ਸਿਰਫ।
ਤੀਹ ਰੁਪਏ ਦਾ ਗੁਲਾਬ ਜਲ। ਤੇ ਇੱਕ ਵਾਰੀ ਆਹ ਦਿਖਾ ਦੇ ਹੌਲੀ ਹੌਲੀ ਕਰਕੇ ਈਅਰਿੰਗ ਸਾਰੇ।
ਹਾਂਜੀ,
ਆਹ ਦੇਖੋ ਜੀ, ਵੈਸੇ ਤਾਂ ਯਾਰ ਵਧੀਆ ਨੇ, ਇਹੋ ਜਿਹੇ ਨੇ ਸਾਰੇ, ਬਾਹਲਾ ਤੇ ਆਪਾਂ ਨੂੰ ਮੈਚਿੰਗਾਂ ਦਾ ਪਤਾ ਨਹੀਂਗਾ, ਪਰ ਇਹ ਇਹੋ ਜਿਹੇ ਨੇ ਸਾਰਿਆਂ ਸੂਟਾਂ ਨਾਲ ਚੱਲ ਜਾਣੇ।
ਹਾਂ ਦੇਖੋ ਆ ਬੀਬੀਆਂ ਵਾਸਤੇ ਵੀਹ ਰੁਪਏ ਦੀਆਂ ਸਿਰਫ
ਆ ਸਿਰਫ ਵੀਹ ਰੁਪਈਆਂ ਦੀਆਂ ਨੇ ਜੀ। ਇਹ ਕੀ ਇਹਨਾਂ ਨੂੰ ਕਹਿੰਦੇ ਨੇ? ਵਾਲੀਆਂ।
ਵਾਲੀਆਂ ਬੀਬੀਆਂ ਵਾਸਤੇ ਸਪੈਸ਼ਲ।
ਇਹ ਬੀਬੀਆਂ ਵਾਸਤੇ ਸਪੈਸ਼ਲ ਵਾਲੀਆਂ ਸਿਰਫ ਵੀਹ ਰੁਪਈਏ ਦੀਆਂ। ਲਓ ਜੀ, ਕਰੋ ਚੈੱਕ। ਚਲੋ ਜੀ, ਅੱਗੇ ਚੱਲੀਏ ਹੁਣ।
ਹੋਰ ਵੀ ਕੋਸਮੈਟਿਕ ਦਾ ਬਹੁਤ ਸਮਾਨ ਮਿਲ ਜੂਗਾ ਵੀਰੇ ਆਪਣੇ ਲਵੇ।
ਆਹ ਦੇਖੋ, ਬਾਈ ਹਰਾਂ ਨੇ ਕੌਲੇ ਭਰ ਭਰ ਕੇ ਰੱਖੇ ਨੇ। ਇਹ ਕਿੰਨੇ ਦਾ ਪੈਂਦਾ ਵੀਰੇ?
ਇਹ ਸਿਰਫ ਦਸ ਰੁਪਏ ਦਾ ਵੀਰੇ, ਵੀਹ ਵੀ ਛੱਡੋ, ਦਸ ਰੁਪਏ ਦਾ।
ਲਓ ਜੀ, ਵੀਹ ਤੋਂ ਥੱਲੇ ਛੱਡੋ ਤੁਸੀਂ, ਸਿਰਫ ਦਸ ਦਸ ਰੁਪਏ ਦਾ ਪੀਸ ਹੈ ਜੀ ਆ। ਲਓ ਜੀ, ਕਰੋ ਚੈੱਕ। ਭੰਡਾਰ ਰੱਖਿਆ ਬਾਈ ਨੇ, ਸ਼ਾਪ ਦੇਖੋ ਤੁਸੀਂ ਦੂਰ ਤੱਕ ਪਿੱਛੇ ਤੱਕ। ਹੋਰ ਵੀ ਜਿਊਲਰੀ ਜਿਹੜੀ ਇਹਨਾਂ ਕੋਲ ਹੁੰਦੀ ਹੈ ਸਾਰੀ, ਆਜੋ ਦਿਖਾਓ।
ਆਜੋ ਵੀਰੇ ਦਿਖਾਈਏ ਤੁਹਾਨੂੰ ਅੱਗੇ, ਆਜੋ।
ਆਹ ਚੈਨੀਆਂ ਚੁੰਨੀਆਂ ਸਾਰਾ ਕੁਝ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ।
ਇਹ ਚਾਂਦੀਆਂ ਵੀਰੇ, ਹਾਂਜੀ ਹਾਂ, ਆ ਪਰਫਿਊਮ ਮਿਲ ਜਾਣਗੇ ਆਪਣੇ।
ਪਰਾਂਦੀਆਂ ਪਟਿਆਲੇ ਪਹੁੰਚ ਗਏ ਸਮਝੋ ਪਰਾਂਦੀਆਂ ਵਾਲੇ ਬਾਜ਼ਾਰ।
ਇਤਰ ਸਿਰਫ ਸੌ ਰੁਪਏ ਤੋਂ ਚਾਲੀ ਰੁਪਏ ਤੋਂ ਸਟਾਰਟ ਨੇ ਆਪਣੇ ਲਵੇ,
ਲਓ ਜੀ, ਆਹ ਇੱਧਰ ਚੈੱਕ ਕਰੋ, ਆਹ ਦਿਖਾ ਯਾਰ ਨੇੜੇ ਮਾੜਾ ਜਿਹਾ। ਇਹ ਸੌ ਰੁਪਏ ਤੋਂ ਸ਼ੁਰੂ ਨੇ, ਚਾਲੀ ਰੁਪਏ ਤੋਂ, ਚਾਲੀ ਰੁਪਏ ਤੋਂ ਸਿਰਫ ਜਿਹੜੇ ਇਤਰ ਨੇ ਬਾਈ ਕਹਿੰਦਾ ਸ਼ੁਰੂ ਨੇ।
ਚਾਲੀ ਰੁਪਏ ਤੋਂ ਸ਼ੁਰੂ ਨੇ।
ਤੇ ਆਹ ਦੇਖੋ ਤੁਸੀਂ, ਆਹ ਡੈਨਵਰ ਇੱਕ ਆਹ ਕਿੰਨੇ ਦਾ ਬਾਈ ਇਹ?
ਇਹ ਸਿਰਫ ਦੋ ਸੌ ਰੁਪਏ ਦਾ, ਡੇਢ ਸੌ ਰੁਪਏ ਚ ਵੀ ਮਿਲ ਜੂਗਾ ਇਹਦੇ ਬਾਅਦ। ਜੇ ਪੂਰੀ ਪੈਕਿੰਗ ਲੈਣੇ ਇਹਦੇ ਵਿੱਚ ਛੇ ਚਾਰ ਪੀਸ ਹੋਣਗੇ ਸਿਰਫ ਪੰਜ ਸੌ ਰੁਪਏ ਦੀ।
ਅੱਛਾ ਜੀ, ਅੱਛਾ ਜੀ, ਚਾਰ ਪੀਸ ਸਿਰਫ ਪੰਜ ਸੌ ਦੇ।
ਹਾਂਜੀ
ਤੇ ਕਿੰਨੇ ਦਾ ਪੈ ਗਿਆ?
ਹਾਂਜੀ ਹਾਂ, ਇੱਕ ਸੌ ਪੱਚੀ।
ਇੱਕ ਸੌ ਪੱਚੀ ਰੁਪਏ ਦਾ। ਇੱਕ ਸੌ ਪੱਚੀ ਦਾ ਪੈ ਗਿਆ। ਲਓ ਜੀ, ਉੱਪਰੋਂ ਵੀ ਦਿਖਾਓ ਜਿਹੜੇ ਆ ਪਏ ਨੇ ਮੇਰੇ ਉੱਪਰ ਆ ਆ ਆ ਡੀਓ ਵਗੈਰਾ, ਇਹ ਇਹ ਕਿੰਨੇ ਦਾ ਪਊ ਆਪਣਾ?
ਇਹ ਦੋ ਸੌ ਰੁਪਏ, ਢਾਈ ਸੌ ਰੁਪਏ, ਸੌ ਰੁਪਏ, ਪੰਜਾਹ ਰੁਪਏ ਐਵੇਂ ਮਿਲ ਜਾਣਗੇ ਆਪਣੇ ਸਟਾਰਟਿੰਗ।
ਅੱਛਾ ਜੀ, ਅੱਛਾ ਜੀ। ਲਓ ਜੀ, ਵੇਖੋ ਇੰਨਾ ਸਸਤਾ ਰੇਟ ਹੈ।
ਹਾਂਜੀ,
ਬਾਕੀ ਆ ਆ ਕਿੰਨੇ ਦੀਆਂ ਨੇ ਵੀਰੇ ਆ ਪਈਆਂ ਨੇ?
ਨੇਲ ਪੇਂਟ ਕੰਪਨੀ ਦੇਊਗੀ ਇਹ ਸਿਰਫ ਤੀਹ ਰੁਪਏ ਦੀ, ਆਪਣੇ ਵੀਹ ਰੁਪਏ ਦੀ ਮਿਲ ਜੂਗੀ ਫੈਸ਼ਨ ਸੱਠ ਦੀ।
ਤੀਹ ਦੀ ਵੀ ਮਿਲ ਜੂ ਤੇ ਵੀਹ ਰੁਪਏ ਦੀ ਵੀ ਮਿਲ ਜੂ ਫੈਸ਼ਨ ਸੱਠ।
ਹਾਂਜੀ,
ਲਓ ਜੀ, ਜੁਐਲਰੀ ਦਿਖਾਉਂਦੇ ਆ ਤੁਹਾਨੂੰ। ਤੇ ਜੁਐਲਰੀ ਤੋਂ ਪਹਿਲਾਂ ਥੋੜਾ ਜਿਹਾ ਆਹ ਸਮਾਨ ਆ।
ਬ੍ਰੈਸਲੇਟ ਵਗੈਰਾ, ਬਿੰਦੀਆਂ, ਜਿਵੇਂ ਆਹ ਚੀਜ਼ਾਂ, ਮੇਕਅਪ ਦਾ ਸਮਾਨ।
ਅੱਛਾ ਜੀ, ਆਹ ਬ੍ਰੈਸਲੇਟ ਤੇ ਬਿੰਦੀਆਂ, ਆਹ ਦੇਖੋ ਕਿੰਨੀਆਂ ਬਿੰਦੀਆਂ ਨੇ। ਮੇਰੇ ਹਿਸਾਬ ਨਾਲ ਹਜ਼ਾਰ ਬਿੰਦੀ ਹੋਈ ਇਹਦੇ ਚ ਬਾਈ, ਹਜ਼ਾਰ ਦੇ ਨੇੜੇ ਤੇੜੇ ਬਿੰਦੀ ਆ।
ਹਾਂਜੀ ਹਾਂ,
ਤੇ ਕਿੰਨੇ ਦੀ ਕਿੰਨੇ ਦੀ ਆ ਇਹ ਡੱਬੀ?
ਇਹ ਸਿਰਫ ਵੀਹ ਰੁਪਏ ਦੀ ਵੀਰੇ।
ਵੀਹ ਰੁਪਏ ਦੀ ਡੱਬੀ ਹੈ ਤੇ ਹਜ਼ਾਰ ਬਿੰਦੀਆਂ ਨੇ। ਕਿੰਨੇ ਦੇ ਕਿੰਨੇ ਜੇ ਇੱਕ ਰੋਜ਼ ਲਾਉਣ ਤੇ ਕਿੰਨਾ ਟਾਈਮ ਲੰਘ ਜੂ? ਤਿੰਨ ਤਿੰਨ ਸਾਲ ਲੰਘ ਜਾਣਗੇ ਤਕਰੀਬਨ ਜੀ ਆ ਬਿੰਦੀਆਂ ਨਾਲ, ਇੱਕ ਡੱਬੀ ਨਾਲ।
ਹਾਂ ਹਾਂ ਹਾਂ,
ਤੇ ਸਿੰਗਲ ਕਲਰ 'ਚ ਵੀ ਮਿਲ ਜਾਣਗੀਆਂ ਤੇ ਮਲਟੀ ਕਲਰ 'ਚ ਵੀ ਹੈਗੀਆਂ ਨੇ। ਆਹ ਦੇਖੋ ਜੀ, ਕਿਹੜਾ ਕਿਹੜਾ ਕਲਰ ਇਹ? ਮੈਰੂਨ, ਬਲੈਕ, ਸਾਰੇ ਕਲਰ ਹੈਗੇ ਜੀ, ਮਲਟੀ ਵੀ ਹੈਗੇ ਨੇ।
ਮਰੂਨ, ਸਾਰੇ ਮਲਟੀ ਵੀ ਮਿਲ ਜੂ।
ਲਓ ਜੀ, ਤੇ ਆਹ ਬਹੁਤ ਵਧੀਆ ਚੀਜ਼ ਹੈ ਬਾਈ, ਇਹ ਕੀ ਹੈ?
ਹਾਂ, ਸਾਰੇ ਕਲਰ। ਇਹ ਐਕਸੈਸਰੀ ਆ ਵਾਲਾਂ ਦੇ ਵਿੱਚ ਲਾਉਣ ਵਾਸਤੇ।
ਆਹ ਵਾਲਾਂ ਚ ਲਾਉਣ ਵਾਲੀ ਐਕਸੈਸਰੀ ਚੈੱਕ ਕਰੋ ਜੀ ਤੁਸੀਂ।
ਸੌ ਸੌ ਰੁਪਏ ਦੀ ਮਿਲਦੀ ਆ ਮਾਰਕੀਟ 'ਚ, ਆਪਾਂ ਸਿਰਫ ਤੀਹ ਰੁਪਏ ਦੀ।
ਸਿਰਫ ਤੀਹ ਰੁਪਏ ਦਾ ਪੀਸ ਹੈ ਜੀ।
ਹਾਂਜੀ।
ਕਿਆ ਹੀ ਬਾਤਾਂ ਨੇ ਜੀ। ਲਓ ਜੀ, ਆ ਜਾਓ ਜੀ।
ਫਾਊਂਡੇਸ਼ਨ ਵਗੈਰਾ ਜਿਵੇਂ ਕੁੜੀਆਂ ਲਈ, ਇਹ ਸਿਰਫ ਤੀਹ ਰੁਪਏ ਦਾ।
ਆ ਫਾਊਂਡੇਸ਼ਨ ਆ ਗਈ ਜੀ। ਤੀਹ ਰੁਪਏ ਦੀ ਸਿਰਫ ਫਾਊਂਡੇਸ਼ਨ ਆ ਗਈ ਜੀ। ਇੱਕ ਵਾਰੀ ਮੈਂ ਕਹਿੰਦਾ ਮੁੰਡਿਆ ਸਾਰਾ ਵਿਖਾ ਦੇ ਪਹਿਲਾਂ ਇੱਕ ਵਾਰੀ ਸਾਰਾ ਘੇਰਾ, ਵੀ ਰਹਿ ਨਾ ਜਾਵੇ ਕੋਈ ਚੀਜ਼, ਹਨਾ।
ਹਾਂਜੀ।
ਲਓ ਜੀ,
ਆ ਕਲੈਕਚਰ ਦੇਖ ਸਕਦੇ ਹੋ ਤੁਸੀਂ, ਇਹ ਘੱਟੋ ਘੱਟ ਸੌ ਰੁਪਏ ਦਾ ਹੋਊਗਾ ਵੀਰੇ, ਮੈਟ 'ਚ ਹੋਊਗਾ ਵਧੀਆ ਚ, ਆਪਣੇ ਲਵੇ ਸਿਰਫ ਵੀਹ ਰੁਪਏ, ਤੀਹ ਰੁਪਏ ਐਵੇਂ।
ਲਓ ਜੀ, ਆ ਕਲਚਰ ਦਿਖਾਓ। ਅੱਛਾ ਜੀ, ਲਓ ਜੀ, ਵੀਹ ਤੀਹ ਦੇ ਰੇਟ, ਵੱਧ ਤੋਂ ਵੱਧ ਤੀਹ ਰੁਪਏ, ਵੀਹ ਤੀਹ ਦੇ ਰੇਟ ਦੇ ਵਿੱਚ ਕਲਚਰ ਚੈੱਕ ਕਰੋ ਜੀ ਤੁਸੀਂ।
ਹਾਂਜੀ ਹਾਂ। ਹਾਂਜੀ, ਵੱਧ ਤੋਂ ਵੱਧ ਤੀਹ ਰੁਪਏ।
ਯਾਰ ਸੌਦਾ ਵੈਸੇ ਬਹੁਤ ਸਸਤਾ ਹੈ, ਮੈਂ ਤੇ ਇਹੀ ਕਹੂੰਗਾ। ਬਾਈ ਨੇ ਆ ਦੇਖੋ ਕੌਲੇ ਪਲਾਸਟਿਕ ਦੇ ਭਰ ਭਰ ਕੇ ਸਮਾਨ ਰੱਖਿਆ ਹੋਇਆ ਜੀ, ਸਿੱਧਾ ਹੀ ਸੌਦਾ ਹੈ ਜੀ।
ਹਾਂ ਜੀ।
ਤੇ ਆ ਆ ਦਿਖਾਓ ਜੀ, ਆ ਕੀ ਹੈ?
ਆਹ ਕੱਜਲ ਵਗੈਰਾ ਹੋ ਗਏ, ਆਈਲਾਈਨਰ, ਇਹ ਸਿਰਫ ਸਾਰੇ ਵੀਹ ਰੁਪਏ, ਵੀਹ ਰੁਪਏ।
ਵੀਹ ਵੀਹ ਰੁਪਏ ਦੇ ਵਿੱਚ ਸਾਰੇ ਕੱਜਲ ਆਈਲਾਈਨਰ ਦੇਖੋ ਪਏ ਨੇ, ਇਹ ਦਿਖਾ ਦੇ ਬਾਈ।
ਹਾਂਜੀ।
ਲਓ ਜੀ, ਤੇ ਆ ਹੁਣ ਸਾਹਮਣੇ ਜਿਹੜੇ ਨੇ ਬਾਈ, ਆ ਇਹਦੇ ਬਾਰੇ ਦਿਖਾਓ, ਜੁਐਲਰੀ ਜਿਹੜੀ ਹੈ ਸੈੱਟ ਦੇਖੋ ਸਾਰੇ। ਤੇ ਵੀਰੇ ਤੁਸੀਂ ਰੈਂਟ ਤੇ ਵੀ ਦਿੰਦੇ ਹੋ ਕਿ ਬਸ ਸੇਲ ਹੀ ਕਰਦੇ ਹੋ?
ਨਹੀਂ ਨਹੀਂ, ਪਰਚੇਜ਼ ਹੀ ਕਰਨਾ ਪੈਂਦਾ ਵੀਰੇ ਆਪਣਾ।
ਲਓ ਜੀ, ਇਹ ਪਰਚੇਜ ਹੀ ਕਰਨਾ ਪੈਣਾ ਤੁਹਾਨੂੰ, ਸਾਰੀ ਜੁਐਲਰੀ ਦੇਖ ਲਓ।
ਮਾਰਕੀਟ ਨਾਲ ਰੇਟ ਪੂਰਾ ਘੱਟ ਹੋਊਗਾ ਵੀਰੇ ਆਪਣਾ ਇਹਦਾ।
ਅੱਛਾ ਜੀ, ਅੰਦਾਜ਼ਾ ਘੱਟ ਤੋਂ ਘੱਟ, ਕਿਉਂਕਿ ਇੰਨੇ ਸਾਰੇ ਪਏ ਨੇ, ਆਪਾਂ ਸਾਰਿਆਂ ਦਾ ਰੇਟ ਨਹੀਂ ਦੱਸ ਸਕਦੇ ਹਨਾ ਜੀ, ਕੱਲੇ ਕੱਲੇ ਦਾ।
ਹਾਂਜੀ। ਸਟਾਰਟਿੰਗ ਸਟਾਰਟਿੰਗ ਹੋਊਗੀ ਆਪਣੇ ਲਈ ਸਿਰਫ ਦੋ ਸੌ ਰੁਪਏ ਤੋਂ ਵੀਰੇ।
ਸਿਰਫ ਆ ਜਿਹੜੀਆਂ ਜੁਐਲਰੀ ਲੱਗੀ ਹੈ ਸਾਹਮਣੇ, ਇਹਦਾ ਰੇਟ ਸਿਰਫ ਦੋ ਸੌ ਰੁਪਏ ਤੋਂ ਸਟਾਰਟ ਹੋ ਕੇ ਕਿੰਨੇ ਤੱਕ ਬਾਈ?
ਇਹ ਪੰਜ ਹਜ਼ਾਰ, ਛੇ ਹਜ਼ਾਰ ਜਿੰਨੇ ਮਰਜ਼ੀ ਤੱਕ ਲੈ ਸਕਦੇ ਹੋ।
ਲਓ ਜੀ, ਇਹ ਦੋ ਸੌ ਰੁਪਏ ਤੋਂ ਸਟਾਰਟ ਹੋ ਕੇ ਪੰਜ ਹਜ਼ਾਰ, ਵੈਸੇ ਜੇ ਵਧੀਆ ਨਾਰਮਲ ਜੀ ਚਾਰ ਪੰਜ ਸੌ ਚ ਮਿਲ ਜਾਂਦੀ ਹੋਊਗੀ।
ਨਾਰਮਲ ਜਿਵੇਂ, ਹਾਂ, ਪੰਜ ਸੌ ਛੇ ਰੁਪਏ ਚ ਵਧੀਆ ਸੈੱਟ, ਜਿਵੇਂ ਕਲਰ ਦੀ ਗਾਰੰਟੀ ਹੋਊਗੀ ਪੂਰੀ ਆਪਣੀ।
ਲਓ ਜੀ, ਪੰਜ ਛੇ ਸੌ ਰੁਪਏ ਦੇ ਵਿੱਚ ਜਿਹੜੀ ਆ ਬਾਈ ਕਹਿੰਦਾ ਵਧੀਆ ਮਿਲ ਜੂਗਾ। ਤੇ ਸਾਹਮਣੇ ਇਹ ਵੀ ਵਧੀਆ ਨੇ। ਤੇ ਇੱਧਰ ਬਾਈ ਆ ਪਰਾਂਦੇ ਦਿਖਾ ਦੇ ਬਾਈ, ਤੇ ਇਹਨਾਂ ਦਾ ਰੇਟ ਦੱਸ ਦਿਓ। ਲਓ ਜੀ, ਆ ਕੁਝ ਪਰਾਂਦੇ ਨੇ। ਆ ਆ ਆ ਬਾਈ ਕੀ ਨੇ ਇਹ?
ਪਰਾਂ-
ਪਰਾਂਦੇ ਨੇ, ਕਲੀਰੇ ਨੇ? ਇਹ ਪਰਾਂਦੇ ਨੇ ਬਈ, ਇਹ ਲੱਗਦੇ ਕਲੀਰੇ ਵਰਗੇ ਪਏ ਨੇ।
ਹਾਂਜੀ ਹਾਂਜੀ, ਪਰਾਂਦੇ। ਹਾਂ,
ਪਰਾਂਦੇ ਦੇਖੋ ਜੀ ਤੁਸੀਂ। ਲੈ ਵੀ ਦਿਖਾ ਦੇ ਸਾਰੇ ਕਰਾਂ। ਇਹਨਾਂ ਦਾ ਕੀ ਪ੍ਰਾਈਸ ਹੈ ਵੀਰੇ, ਕਿੰਨੇ ਦਾ ਲੋਗੇ?
ਪਰਾਂਦੇ ਵੀਰੇ ਆਪਣੇ ਲਵੇ ਹੈਗੇ ਨੇ, ਸਟਾਰਟਿੰਗ ਪ੍ਰਾਈਸ ਹੈਗਾ ਤੀਹ ਰੁਪਏ ਤੋਂ ਸਟਾਰਟਿੰਗ।
ਤੀਹ ਰੁਪਏ ਤੋਂ ਸਟਾਰਟ ਹੈ।
ਹਾਂਜੀ।
ਲਓ ਜੀ, ਆ ਪਰਾਂਦੇ ਤੀਹ ਰੁਪਏ ਤੋਂ ਸਟਾਰਟ ਨੇ ਤੇ ਤੀਹ ਰੁਪਏ ਤੋਂ ਲੈ ਕੇ ਸੌ ਦੋ ਸੌ ਤੱਕ।
ਨਹੀਂ, ਸੌ, ਦੋ ਸੌ, ਢਾਈ ਸੌ, ਤਿੰਨ ਸੌ, ਚਾਰ ਸੌ, ਪੰਜ ਸੌ।
ਅੱਛਾ ਜੀ, ਤਿੰਨ ਸੌ, ਚਾਰ ਸੌ, ਪੰਜ ਸੌ ਤੱਕ ਨੇ ਜੀ। ਤੇ ਤੀਹ ਰੁਪਈਆਂ ਤੋਂ ਸਟਾਰਟ ਹੋ ਕੇ। ਵੱਡੀ ਗੱਲ ਜਿਹੜੀ ਆ, ਆ ਇੱਕ ਮਾਮੀ ਦੇ ਨਾਂ ਦਾ ਵੀ ਪਿਆ ਹੋਇਆ ਪਰਾਂਦਾ, ਇਹ ਸਪੈਸ਼ਲ ਮਾਮੀਆਂ ਨੂੰ ਮਾਮੀਆਂ ਨੂੰ ਗਿਫਟ ਕਰਨ ਵਾਸਤੇ ਆ।
ਹਾਂਜੀ ਹਾਂਜੀ।
ਦੇਖੋ ਲਿਖਿਆ ਮਾਮੀ, ਇਹ ਮਾਮੀਆਂ ਵਾਸਤੇ ਆ ਜੀ। ਚਲੋ ਹੋਰ ਵੀ ਕੋਈ ਬਣਾਉਣਾ ਹੋਵੇ ਕਿਸੇ ਨੇ, ਭਾਬੀ, ਮਾਮੀ, ਮਾਸੀ, ਤਾਈ, ਚਾਚੀ, ਕੁਛ ਵੀ ਮਰਜ਼ੀ ਤੁਸੀਂ ਐਡਿਟ ਕਰਕੇ ਲਿਖਵਾ ਸਕਦੇ ਹੋ।
ਹਾਂ, ਭਾਬੀ, ਮਾਮੀ, ਮਾਸੀ, ਤਾਈ, ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ।
ਯਾਰ ਵੈਸੇ ਵਧੀਆ ਲੱਗਾ ਬਾਈ ਮੈਨੂੰ ਤੁਹਾਡੀ ਸ਼ਾਪ 'ਚ ਆ ਕੇ, ਬਹੁਤ ਵਧੀਆ। ਤੇ ਇੱਧਰ ਦੇਖੀਏ ਆਪਾਂ ਨਾਲ ਕੀ ਹੈ ਜੀ ਦੂਜੇ ਪਾਸੇ। ਲੈ ਬਾਈ, ਆ ਆਹ ਦਾ ਸਮਾਨ ਮੈਨੂੰ ਲੱਗਦਾ ਬਾਈ ਨਵਾਂ ਹੀ ਆਇਆ ਚਿਣੀ ਜਾਂਦਾ ਹਨਾ।
ਆ ਜਿੱਦਾਂ ਇੱਧਰ ਆ ਗਏ। ਹਾਂਜੀ ਹਾਂ, ਇੱਧਰ ਆ ਸੂਈਆਂ ਵਗੈਰਾ ਹੋ ਗਈਆਂ ਬੱਚਿਆਂ ਵਾਸਤੇ, ਜਾਂ ਬਹੁਤ ਸੋਹਣੇ ਡਿਜ਼ਾਈਨ ਨੇ, ਸਿਰਫ ਵੀਹ ਰੁਪਏ ਤੋਂ ਸਟਾਰਟਿੰਗ ਨੇ ਆਪਣੇ ਲਵੇ।
ਲਓ ਜੀ, ਹੂੰ ਅੱਛਾ ਜੀ, ਲਓ ਜੀ, ਆਹ ਦੇਖੋ, ਆ ਬੱਚਿਆਂ ਦਾ ਸਮਾਨ ਹੈ ਸਾਰਾ। ਲੈ ਵੀ ਤੋੜ ਤੱਕ ਦਿਖਾ ਦੇ ਮੁੰਡਿਆ, ਆ ਉੱਪਰ ਵੀ ਦਿਖਾ ਯਾਰ, ਆਹ ਤਾਂ ਬਹੁਤ ਵਧੀਆ। ਕਿੰਨੇ ਦਾ ਆ?
ਇਹ ਇਹ ਸਿਰਫ ਤੀਹ ਰੁਪਏ ਦਾ ਵੀਰੇ, ਸਟਾਰਟਿੰਗ ਵੀਹ ਰੁਪਏ ਤੋਂ ਆ।
ਸਿਰਫ? ਅੱਛਾ, ਸਟਾਰਟਿੰਗ ਵੀਹ ਰੁਪਏ ਦਾ ਤੇ ਤੀਹ ਤੱਕ। ਤੇ ਆਹ ਲਓ ਜੀ, ਆ ਚੈੱਕ ਕਰੋ ਬੱਚਿਆਂ ਵਾਸਤੇ ਈਅਰ ਰਿੰਗਸ, ਬੱਚਿਆਂ ਦੇ ਕਲਿੱਪ, ਬੱਚਿਆਂ ਦੇ ਸਾਰਾ ਮਤਲਬ ਚਿਟਕਣੀਆਂ ਚੁਟਕਣੀਆਂ ਜੋ ਵੀ ਆਪਾਂ ਲਾਉਂਦੇ ਆ ਬੱਚਿਆਂ ਦੇ ਸਿਰ ਤੇ, ਉਹ ਸਾਰੀਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਵੀਹ ਤੀਹ ਚ। ਲਓ ਜੀ, ਤੁਸੀਂ ਆਪਣੀ ਚੀਪ ਸ਼ਾਪਿੰਗ ਕਰਨੀ ਹੈ, ਸਸਤਾ ਸਮਾਨ ਖਰੀਦਣਾ ਹੈ, ਤੁਸੀਂ ਇੱਥੇ ਆ ਸਕਦੇ ਹੋ। ਬਾਈ, ਇੱਕ ਵਾਰੀ ਮਾੜਾ ਜਿਹਾ ਐਡਰੈਸ ਤੁਸੀਂ ਵਰਬਲੀ ਦੱਸ ਦਿਓ, ਅਸੀਂ ਐਡਰੈਸ ਨਹੀਂ ਦੱਸਿਆ ਹੈਗਾ ਪ੍ਰੋਪਰ, ਤੁਸੀਂ ਦੱਸ ਦਿਓ ਕਿੱਥੇ ਕਰਕੇ ਹੈ ਜੀ।
ਐਡਰੈਸ ਹੈਗਾ ਵੀਰੇ ਆਪਣਾ ਬੱਸ ਸਟੈਂਡ Samana, Krishna market, ਜਿਹਨੂੰ ਮਰਜ਼ੀ ਪੁੱਛ।
ਹਾਂਜੀ, Krishna market bus ਸਟੈਂਡ Samana ਤੇ ਫੇਮਸ ਸੇਲ ਵੀਹ, ਫੇਮਸ ਸੇਲ ਵੀਹ ਇਹਨਾਂ ਦਾ ਦੁਕਾਨ ਦਾ ਨਾਮ ਹੈ ਨਾ ਜੀ, ਫੇਮਸ ਸੇਲ ਵੀਹ ਇਹਨਾਂ ਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਦੇਖੋ, ਬਾਕੀ ਬਾਈਆਂ ਦਾ ਇੰਸਟਾਗ੍ਰਾਮ ਪੇਜ ਹੈ, ਇੰਸਟਾਗ੍ਰਾਮ ਪੇਜ ਵੀ ਤੁਸੀਂ ਫੋਲੋ ਕਰ ਸਕਦੇ ਹੋ, ਸਾਹਮਣੇ ਵੀ ਲਿਖਿਆ ਹੋਇਆ।
ਹਾਂਜੀ ਹਾਂਜੀ।
ਹੋਰ ਵੀਰੇ, ਕੋਈ ਯੂਨੀਕ ਆਈਟਮ ਜਿਹੜੀ ਤੁਹਾਡੀ ਸਭ ਤੋਂ ਵੱਧ ਇੱਥੇ ਵਿਕਦੀ ਹੈ, ਸਾਨੂੰ ਉਹ ਦਿਖਾਓ। ਸਭ ਤੋਂ ਵੱਧ ਕੀ ਵਿਕਦਾ?
ਸਭ ਤੋਂ
ਦੇਖ ਬਾਈ, ਸਾਰਾ ਦਿਖਾ ਨਾਲ ਨਾਲ।
ਵਿਕਦਾ ਤਾਂ ਵੀਰੇ ਸਾਰਾ ਕੁਝ ਹੀ ਆਪਣਾ, ਕਿਉਂਕਿ ਰੇਟ ਸਾਰੇ ਵਧੀਆ ਨੇ ਆਪਣੇ, ਬਹੁਤ ਘੱਟ ਹੀ ਨੇ, ਤੁਹਾਨੂੰ ਪਤਾ ਹੀ ਆ।
ਅੱਛਾ ਜੀ, ਅੱਛਾ ਜੀ, ਇੱਕ ਵਾਰ ਅੰਦਰੋਂ ਦਿਖਾਈਏ ਨੇੜੇ, ਉਹ ਸਾਹਮਣੇ ਟੌਪਸ ਪਏ ਨੇ ਬਾਈ, ਅੰਦਰ ਚੱਲੀਏ ਦੂਜੇ ਪਾਸੇ ਦੀ।
ਲਿਪਸਟਿਕ ਦੇਖ ਲਓ, ਜਿਵੇਂ ਉਹ ਲਿਪਸਟਿਕ ਆ।
ਅੱਛਾ ਜੀ, ਪਹਿਲਾਂ ਲਿਪਸਟਿਕ ਦਿਖਾ ਦਿਓ, ਫਿਰ ਆਪਾਂ ਅੰਦਰੋਂ ਦੇਖਦੇ ਹਾਂ ਜਾ ਕੇ।
ਹਾਂਜੀ, ਲਿਪਸਟਿਕ ਹੈਗੀ ਆਪਣੇ ਲਵੇ ਵੀਹ ਰੁਪਏ ਤੋਂ ਸਟਾਰਟ, ਜਿਹੜੀ ਮਰਜ਼ੀ ਕੰਪਨੀ ਦੀ ਲੈ ਸਕਦੇ ਹੋ, ਪੱਕੀ ਹੋਊਗੀ, ਵਾਟਰਪ੍ਰੂਫ ਨਾਲੇ,
ਪਰਸ ਵੀ ਹੈਗੇ ਨੇ ਇਹਨਾਂ ਕੋਲੇ। ਅੱਛਾ ਜੀ, ਹੂੰ ਹੂੰ ਲਓ ਜੀ, ਵਾਟਰਪ੍ਰੂਫ ਲਿਪਸਟਿਕ ਆ, ਵੀਹ ਰੁਪਏ ਤੋਂ ਬਾਈ ਕਹਿੰਦਾ ਸ਼ੁਰੂ ਹੈ।
ਸਟੇ ਫੁੱਲ ਹੋਊਗਾ ਉਹਨਾਂ ਦਾ।
ਲਓ ਜੀ, ਤੇ ਫੁੱਲ ਸਟੇ ਰਹੂਗੀ, ਲਿੱਥਦੀ ਨਹੀਂ ਛੇਤੀ। ਤੇ ਲਓ ਜੀ, ਆ ਵੀ ਨੇ, ਆ ਸਾਰੀਆਂ ਲਿਪਸਟਿਕ ਨੇ ਨਾ, ਆ ਵੀ ਆ ਵੀ ਲਿਪਸਟਿਕ ਆ ਵੀ ਆ, ਸਾਰੀਆਂ ਲਿਪਸਟਿਕ ਨੇ।
ਹਾਂਜੀ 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 ਹਾਂਜੀ
ਤੇ ਲੇਡੀਜ਼ ਦਾ ਸਮਾਨ ਸਾਰਾ ਤੁਹਾਨੂੰ ਉੱਥੋਂ ਘੈਂਟ ਮਿਲਣ ਵਾਲਾ ਬਾਈ। ਚੱਲੀਏ ਅੰਦਰਲੇ ਪਾਸੇ ਦੇਖੀਏ।
ਹਾਂਜੀ ਹਾਂ, ਚਲੋ ਚਲੋ,
ਲਓ ਜੀ, ਆਓ ਤੁਸੀਂ ਅੱਗੇ ਲੱਗੋ ਮਾੜਾ ਜਿਹਾ, ਦਿਖਾਓ ਸਾਨੂੰ ਕੱਲੇ ਕੱਲੇ।
ਆ ਜਾਓ ਜੀ, ਆ ਜਾਓ।
ਇਹ ਬਾਈ ਦੱਸੀ ਜਾਓ ਨਾਲ ਨਾਲ ਵੀ ਕਿਹੜੀ ਚੀਜ਼ ਦਾ ਕੀ ਰੇਟ ਹੈ।
ਆਹ ਈਅਰਿੰਗਸ ਆ ਗਏ।
ਆ ਜਿਵੇਂ ਆ ਪਹਿਲਾ ਪੋਰਸ਼ਨ ਹੈ, ਇਹਦਾ ਕੀ ਪ੍ਰਾਈਸ ਆ ਜਿਹੜਾ ਇਹਦਾ?
ਇਹ ਪ੍ਰਾਈਸ, ਇਹ ਮਾਰਕੀਟ ਪ੍ਰਾਈਸ ਹੋਊਗਾ ਇਹਦਾ ਘੱਟੋ ਘੱਟ ਪੰਜ ਛੇ ਸੌ ਰੁਪਏ। ਨੈਟ ਤੇ ਤੁਸੀਂ ਸਰਚ ਮਾਰ।
ਹਾਂਜੀ, ਸਰਚ ਕਰ ਸਕਦੇ ਹਾਂ। ਹਾਂਜੀ,
ਹਾਂਜੀ ਹਾਂ, ਆਪਣੇ ਲਈ ਸਿਰਫ ਮਿਲੂਗਾ ਇਹ ਢਾਈ ਸੌ ਰੁਪਏ ਦੇ,
ਲਓ ਜੀ, ਢਾਈ ਸੌ ਰੁਪਏ ਤੁਹਾਨੂੰ ਮਿਲਣ ਵਾਲੇ। ਦਿਖਾ ਦੇ ਵੀ ਮੁੰਡਿਆ ਸਾਰਾ ਉੱਪਰ ਤੋਂ ਥੱਲੇ ਤੱਕ। ਫਿਰ ਅਗਲੀ ਪੋਰਸ਼ਨ ਜਿਹੜਾ ਉਹ ਦੇਖਦੇ ਆ ਜੀ।
ਇਹ ਸਿਰਫ ਦੋ ਸੌ ਰੁਪਏ ਦੇ ਜੀ।
ਲਓ ਜੀ ਮੇਰੀਆਂ ਭੈਣਾਂ, ਦੇਖੋ ਸਾਰਾ ਤੁਸੀਂ, ਇਹ ਸਿਰਫ ਦੋ ਸੌ ਰੁਪਏ ਦੇ ਵਿੱਚ, ਦੋ ਸੌ ਰੁਪਏ ਦੇ ਮਿਲ ਜੂਗਾ। ਤੇ ਆ ਪਰਸ ਪਰਸ ਵੀ ਹੈਗੇ ਨੇ ਜੀ, ਅੱਗੇ ਆ ਜਾਓ।
ਆ ਪਰਸ ਬਹੁਤ ਸੋਹਣੇ ਸੋਹਣੇ ਪਰਸ ਨੇ ਵੀਰੇ, ਇਹ ਸਿਰਫ ਦੋ ਸੌ ਰੁਪਏ ਦੇ।
ਇਹ ਕਿੰਨੇ ਦੇ ਨੇ ਜੀ?
ਇਹ ਤਿੰਨ ਚਾਰ ਸੌ ਰੁਪਏ ਮਿਲੂਗਾ ਘੱਟੋ ਘੱਟ ਮਾਰਕੀਟ 'ਚ ਆਪਾਂ ਨੂੰ।
ਸਿਰਫ ਹੂੰ ਦੋ ਸੌ ਰੁਪਏ ਦਾ ਪਰਸ ਵੀ ਮਿਲ ਜੂਗਾ ਤੇ ਕਲਰ ਸਾਰੇ ਹੈਗੇ ਨੇ ਜੀ।
ਹਾਂਜੀ ਹਾਂ,
ਅੱਗੇ ਆ ਗਈਆਂ ਐਨਕਾਂ ਬੱਚਿਆਂ ਵਾਲੀਆਂ ਹੈ ਛੋਟੇ ਛੋਟੇ।
ਆ ਪੰਡੋਰਾ ਆ ਗਿਆ, ਇਹ ਬਹੁਤ ਚੱਲ ਰਿਹਾ ਅੱਜ ਕੱਲ।
ਅੱਛਾ, ਇਹ ਆ ਇਹਨੂੰ ਕਹਿੰਦੇ ਆ ਪੰਡੋਰਾ, ਗਾਣਿਆਂ ਗੁਣਿਆਂ ਸੁਣਦੇ ਸੀਗੇ।
ਹਾਂਜੀ
ਇਹ ਆ ਪੰਡੋਰਾ, ਲੈ ਵੀ ਅੱਜ ਮਿਲ ਗਿਆ ਪੰਡੋਰਾ ਵੀ।
ਹਾਂ, ਪ੍ਰਾਈਸ ਹੈਗਾ ਇਹਦਾ ਸਿਰਫ ਮਾਰਕੀਟ ਘੱਟੋ ਘੱਟ ਡੇਢ ਸੌ ਦੋ ਸੌ ਰੁਪਏ, ਆਪਣੇ ਲਈ ਮਿਲੂਗਾ ਸਿਰਫ ਪੰਜਾਹ ਰੁਪਏ ਦਾ।
ਹੂੰ ਹੂੰ ਇਹ ਪੰਜਾਹ ਰੁਪਈਆਂ ਦਾ ਪੰਡੋਰਾ ਹੈ ਜੀ। ਲਓ ਜੀ, ਕਰੋ ਚੈੱਕ। ਪੰਡੋਰਾ ਮੰਗਦੀਆਂ ਹੈ ਬੀਬੀਆਂ, ਗਾਣਿਆਂ ਦੇ ਵਿੱਚ ਸੁਣੀਦਾ। ਮੈਂ ਕਿਹਾ ਪਤਾ ਨਹੀਂ ਕੀ ਇਹ ਪੰਡੋਰਾ, ਗੱਡੀ ਹੈ ਕਿਤੇ ਕੋਈ ਪੰਡੋਰਾ ਹੈ।
ਸਹੀ ਹੈ, ਸਹੀ। ਪੰਡੋਰਾ ਪੰਡੋਰਾ ਹੋਈ ਪਈ ਹੈ।
ਲਓ ਜੀ, ਆਹ ਚੈੱਕ ਕਰੋ ਅੱਗੇ। ਆਹ ਤਾਂ ਯਾਰ ਸਭ ਤੋਂ ਵਧੀਆ ਲੱਗੇ ਮੈਨੂੰ ਇਹ, ਜਿਵੇਂ ਫਾਰਮਲ ਪਾਉਣ ਵਾਸਤੇ ਹਨਾ।
ਹਾਂਜੀ ਹਾਂ, ਜਿਹੜਾ ਮਰਜ਼ੀ ਕਲਰ, ਜਿਹੜੇ ਮਰਜ਼ੀ ਸੂਟ ਦਾ ਕਲਰ ਲੈ ਕੇ ਆ ਜਾਓ ਤੁਸੀਂ, ਉਹੀ ਕਲਰ ਦਵਾਂਗੇ ਆਪਾਂ ਤੁਹਾਨੂੰ ਸਿਰਫ ਸੌ ਰੁਪਏ ਦੇ ਵਿੱਚ।
ਲਓ ਜੀ, ਕਰੋ ਚੈੱਕ ਤੁਸੀਂ। ਹੂੰ ਹਾਂਜੀ, ਲਓ ਜੀ, ਇਹ ਮਲਟੀ ਕਲਰ ਦੇ ਵਿੱਚ ਮਿਲ ਜਾਣਗੇ ਤੁਹਾਨੂੰ ਸਿਰਫ ਸੌ ਰੁਪਏ ਦੇ ਵਿੱਚ।
ਜੀ ਸੂਟ ਦਾ ਕਲਰ ਲੈ ਕੇ ਆ ਜਾਓ ਤੁਸੀਂ, ਉਹੀ ਕਲਰ ਦਵਾਂਗੇ ਆਪਾਂ ਤੁਹਾਨੂੰ ਸਿਰਫ ਸੌ ਰੁਪਏ ਦੇ ਵਿੱਚ।
ਹੂੰ ਹਾਂਜੀ, ਲਓ ਜੀ, ਇਹ ਮਲਟੀ ਕਲਰ ਦੇ ਵਿੱਚ ਮਿਲ ਜਾਣਗੇ ਤੁਹਾਨੂੰ ਸਿਰਫ ਸੌ ਰੁਪਏ ਦੇ ਵਿੱਚ।
ਬਾਈ ਕਹਿੰਦਾ ਵੀ ਸਾਡੇ ਕੋਲ ਇੱਕ ਨਾ ਸਪੈਸ਼ਲ ਆਫਰ ਹੈ, ਜਿਵੇਂ ਵਿਆਹ ਦੇ ਉੱਪਰ ਜਿਹੜਾ, ਦੱਸ ਦਿਓ ਤੁਸੀਂ ਆਪ ਦੱਸ ਦਿਓ ਬਾਈ, ਜਿਹੜਾ ਦਈਦਾ ਬੂਟੀ ਕਹਿੰਦੇ ਉਹਨੂੰ, ਕਿੱਟ ਤਿਆਰ ਕਰਕੇ ਦੇਈਦੀ ਜਿਹੜੀ।
ਹਾਂ, ਜਿਵੇਂ ਵਿਆਹ ਦੇ ਵਿੱਚ ਆਪਾਂ ਹਾਂ ਵੀ ਕਿੱਟ ਵਗੈਰਾ ਕਹਿੰਦੇ ਆ, ਜਿਵੇਂ ਸਾਰਾ ਸਮਾਨ, ਹਾਂ, ਜਿਵੇਂ ਕੁੜੀ ਨੂੰ ਦਿੰਦੇ ਹੁੰਦੇ ਆਪਾਂ, ਮੁੰਡੇ ਵਾਲੇ ਦਿੰਦੇ ਹੁੰਦੇ ਜਾਂ ਕੁੜੀ ਵਾਲੇ ਵੀ ਦਿੰਦੇ ਨੇ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ
ਉਹ ਮਾਰਕੀਟ ਜਿਵੇਂ ਪੰਜਾਹ ਪੰਜ ਹਜ਼ਾਰ ਛੇ ਹਜ਼ਾਰ ਰੁਪਏ ਦੇ ਵਿੱਚ ਬਣਦੀ ਆ, ਉਹ ਆਪਣੇ ਲਈ ਸਿਰਫ ਹਜ਼ਾਰ ਪੰਦਰਾਂ ਸੌ ਰੁਪਏ ਚ ਬਣਵਾ ਸਕਦੇ ਹੋ ਤੁਸੀਂ।
ਅੱਛਾ ਜੀ।
ਟੋਟਲੀ ਸਾਰਾ A to Z ਸਮਾਨ ਪਾ ਕੇ ਦਵਾਂਗੇ।
ਲਓ ਜੀ, ਅੱਛਾ ਵਧੀਆ ਵਧੀਆ ਸਮਾਨ ਪਾ ਕੇ ਕਹਿੰਦੇ ਸੀ ਸਿਰਫ ਜਿਹੜੀ ਕਿੱਟ ਆ ਜਿਹੜੀ ਵਿਆਹ ਤੇ ਲੇਡੀਜ਼ ਨੂੰ ਦਿੰਦੇ ਆ ਜਿਹੜੀ, ਉਹ ਅਸੀਂ ਸਿਰਫ ਇੱਕ ਹਜ਼ਾਰ ਤਿਆਰ ਕਰਕੇ ਦਿੰਨੇ ਆ, ਜਿਹੜੀ ਮਾਰਕੀਟ 'ਚ ਤਿੰਨ ਚਾਰ ਪੰਜ ਹਜ਼ਾਰ ਦੀ ਬਣਦੀ ਹੈ, ਛੇ ਹਜ਼ਾਰ ਤੱਕ ਬਣਦੀ ਹੈ।
ਹਾਂਜੀ ਹਾਂ, ਵਧੀਆ ਤੋਂ ਵਧੀਆ। ਹਾਂਜੀ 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 ਐਨ ਵਧੀਆ ਹੋਊਗਾ ਵੀਰੇ, ਯਾਦ ਕਰੋਗੇ ਤੁਸੀਂ, ਇੱਕ ਵਾਰੀ ਬਣਵਾ ਕੇ ਜਾਇਓ।
ਤੇ ਸਮਾਨ ਵਧੀਆ ਹੋਊਗਾ ਨਾ ਸਾਰਾ ਵੀਰੇ? ਬਿਲਕੁਲ ਜੀ। ਨਹੀਂ ਠੀਕ ਹੈ, ਵੇਖੋ ਆਪਾਂ ਨੂੰ ਨਹੀਂ ਪਤਾ ਵੀਡੀਓ ਕਿੱਥੋਂ ਕਿੱਥੋਂ ਤੱਕ ਜਾਣੀ ਹੈ ਤੇ ਪੂਰੇ ਪੰਜਾਬ 'ਚ।
ਹਾਂਜੀ
ਅੱਛਾ ਵੀਰੇ, ਜਿਵੇਂ ਹੁਣ ਕੋਈ ਇਕੱਠਾ ਸਮਾਨ ਲੈਣਾ ਵੇ ਹੋਲਸੇਲ ਤੇ ਅੱਗੇ ਵੇਚਣ ਵਾਸਤੇ, ਉਹਦੇ ਲਈ ਵੀ ਹੋਰ ਕੋਈ ਡਿਸਕਾਊਂਟ ਵੀ ਕਰਦੇ ਹੋਗੇ ਕਿ ਇਹੀ ਰੇਟ ਰਹਿੰਦਾ?
ਹਾਂਜੀ ਹਾਂਜੀ ਕਰਦੇ ਆ ਜੀ, ਕਰਦੇ ਆ,
ਅੱਛਾ ਜੀ। ਲਓ ਬਾਈ ਜੀ ਕਹਿੰਦੇ ਵੀ ਜੇ ਕੋਈ ਇਕੱਠਾ ਸਮਾਨ ਜ਼ਿਆਦਾ ਲੈਣ ਆਉਂਦਾ ਹੈ ਹਨਾ ਵੇਚਣ ਵਾਸਤੇ, ਉਹਨੂੰ ਡਿਸਕਾਊਂਟ ਦਵਾਂਗੇ।
ਉਹਨੂੰ ਡਿਸਕਾਊਂਟ ਦਵਾਂਗੇ ਜੀ ਵੀਰੇ ਆਪਾਂ ਫੁੱਲ।
ਬਾਕੀ ਕਹਿੰਦੇ ਵੀ ਆਪਣੀ ਵੀਡੀਓ ਜਿਹੜਾ ਵੇਖ ਕੇ ਆਊਗਾ, ਆਣ ਕੇ ਸ਼ੇਅਰ ਕਰਕੇ ਆਊਗਾ, ਉਹਨੂੰ ਹੋਰ ਡਿਸਕਾਊਂਟ ਮਿਲੂਗਾ ਹਨਾ ਜੀ।
ਹਾਂਜੀ ਹਾਂਜੀ ਹਾਂ ਹਾਂਜੀ
ਲਓ ਜੀ, ਇੱਥੇ ਹੀ ਬਸ ਨਹੀਂ ਗੀ, ਬਾਈ ਹਰਾਂ ਦੀ ਇੱਕ ਹੋਰ ਸ਼ਾਪ ਹੈਗੀ ਆ, ਬਾਈ ਕਹਿੰਦੇ ਉੱਥੇ ਵੀ ਤੁਹਾਨੂੰ ਲੈ ਕੇ ਜਾਂਦੇ ਆ, ਉਹ ਸਾਡੀ ਹੀ ਸ਼ਾਪ ਹੈ ਤੇ ਆਪਾਂ ਵਲੌਗ ਦੇ ਐਂਡ ਤੱਕ ਬਣੇ ਰਹੋ, ਉੱਥੇ ਵੀ ਲੈ ਕੇ ਜਾਂਦੇ ਆ ਤੁਹਾਨੂੰ, ਕੁਝ ਨਾ ਕੁਝ ਸਮਾਨ ਉੱਥੋਂ ਦਾ ਵੀ ਦਿਖਾ ਦਿੰਦੇ ਆ।
ਹਾਂਜੀ
ਆਜੋ ਬਾਈ ਜੀ।
ਆ ਜਾਓ ਵੀਰੇ, ਚਲੋ ਜੀ,
ਚਲੋ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਬਾਈ ਹਰਾਂ ਦੀ ਦੂਜੀ ਸ਼ਾਪ ਤੇ, ਇਹ ਵੀ ਫੇਮਸ ਸੇਲ ਵੀਹ ਤੇ। ਆਜੋ।
ਆ ਜਾਓ ਵੀਰੇ।
ਲਓ ਜੀ,
ਆ ਸੀ ਬਾਈ ਆਪਣੀ ਦੂਜੀ ਸ਼ਾਪ।
ਅੱਛਾ ਅੱਛਾ ਲਓ ਜੀ, ਹੋਰ ਵੀਰ ਜੀ ਕੀ ਹਾਲ ਨੇ? ਠੀਕ ਹੋ ਜੀ। ਲਓ ਜੀ, ਇੱਥੇ ਵੀ ਕਰੋ ਚੈੱਕ ਸਮਾਨ ਤੁਸੀਂ ਯਾਰ, ਸਮਾਨ ਦਾ ਬਈ ਇੱਥੇ ਵੀ ਇੱਕ ਤੋਂ ਇੱਕ ਆ। ਮਹਿੰਦੀ ਦੀਆਂ ਕੀਪਾਂ, ਇਹਦਾ ਕੀ ਰੇਟ ਆ ਵੀਰੇ? ਕੀ ਦਸ ਰੁਪਏ ਦੀ, ਠੀਕ ਹੈ ਜੀ।
ਦਸ ਰੁਪਏ ਦੀ ਹੈ ਵੀਰੇ ਦਾ ਸਿਰਫ। ਹਾਂਜੀ,
ਤੇ ਲਓ ਜੀ, ਆਹ ਚੈੱਕ ਕਰੋ ਪਰਾਂਦੇ ਤੁਸੀਂ, ਇੱਥੇ ਵੀ ਕਾਫੀ ਪਰਾਂਦੇ ਨੇ ਨਾ।
ਆ ਸੂਈਆਂ ਵਗੈਰਾ ਹੋਰ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਵੀਰੇ ਆਪਣੇ ਲਵੇ।
ਬਾਈ ਕਹਿੰਦਾ ਵੀ ਇੱਥੇ ਦੂਜੀ ਦੁਕਾਨ ਨਾਲੋਂ ਥੋੜੀ ਹੋਰ ਵੈਰਾਈਟੀ ਅੱਡ ਹੈ, ਕਿਉਂਕਿ ਇੱਕ ਇੱਕ ਥਾਂ ਤੇ ਇੱਕ ਦੁਕਾਨ 'ਚ ਇੰਨਾ ਕਹਿੰਦੇ ਸਾਡੇ ਕੋਲ ਵੈਰਾਈਟੀ ਜ਼ਿਆਦਾ ਹੈ ਵੀ ਡਿਸਪਲੇ ਕਰਨੀ ਥੋੜੀ ਔਖੀ ਹੋ ਜਾਂਦੀ ਹੈ। ਤੇ ਆਪ ਤੁਸੀਂ ਬਾਕੀ ਸਮਾਨ ਵੇਖ ਹੀ ਰਹੋ, ਸਾਡੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ ਹੈ ਲੇਡੀਜ਼ ਨੂੰ, ਜਿਹੜੇ ਜਿਹੜੇ ਵਲੌਗ ਦੇਖ ਰਹੇ ਹੋ ਵੀ ਕੀ ਕੀ ਹੁੰਦਾ ਹੈ। ਤੇ ਜੁਐਲਰੀ ਤਾਂ ਇੱਥੇ ਹੋਰ ਵੀ ਵੱਟ ਕੱਢ ਹੈ ਬਾਈ ਕੋਲ, ਦੇਖੋ ਜੀ, ਕਰੋ ਚੈੱਕ। ਅੱਛਾ ਆਹ ਕੀ ਹੈ ਬਾਈ? ਇਹ ਰਬੜ ਬੈਂਡ ਆ ਗਏ ਫਿਰ?
ਹਾਂਜੀ, ਨਹੀਂ ਇਹ ਬਲੈਂਡਰ ਆ, ਬਿਊਟੀ ਬਲੈਂਡਰ ਮੇਕਅਪ ਵਾਸਤੇ।
ਅੱਛਾ ਅੱਛਾ, ਬਿਊਟੀ ਬਲੈਂਡਰ, ਮੇਕਅਪ ਉਹ ਜਿਹੜਾ ਕਰਨ ਵਾਸਤੇ ਜਿਹੜੀ ਗੱਦੀ ਜੀ ਬਣੀ ਹੁੰਦੀ ਹੈ।
ਹਾਂਜੀ ਹਾਂ, ਇਹ ਮਾਰਕੀਟ 'ਚ ਘੱਟੋ ਘੱਟ ਸੌ ਰੁਪਏ ਦਾ ਹੋਊਗਾ, ਆਪਣੇ ਲਈ ਸਿਰਫ ਵੀਹ ਰੁਪਏ ਦਾ ਇਹ।
ਲਓ ਜੀ, ਇਹ ਮਾਰਕੀਟ 'ਚ ਮਿਲਣ ਵਾਲਾ ਤੁਹਾਨੂੰ ਬਿਊਟੀ ਬਲੈਂਡਰ ਸਿਰਫ ਵੀਹ ਰੁਪਏ ਦਾ ਮਿਲੂਗਾ, ਸੌ ਦਾ ਮਿਲਦਾ ਜੀ ਮਾਰਕੀਟ 'ਚ ਬਾਈ ਕਹਿੰਦਾ।
ਹਾਂ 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 ਆ ਰਿੰਗਾਂ ਵਗੈਰਾ ਆ ਗਈਆਂ, ਜਿਵੇਂ ਗਿਫਟ ਗੁਫਟ ਕਰਦੇ ਨੇ ਕਿਸੇ ਨੂੰ ਕੋਈ,
ਲਓ ਜੀ, ਇਹੋ ਜਿਹੀਆਂ ਚੀਜ਼ਾਂ ਬਾਈ ਇਹਨਾਂ ਕੋਲ ਤੁਹਾਨੂੰ ਮਿਲ ਜਾਣਗੀਆਂ। ਲਓ ਜੀ, ਹੂੰ ਇਹ ਕਿੰਨੇ ਦੀ ਪੈਂਦੀ ਹੈ ਜੀ?
ਇਹ ਡੱਬੀ 'ਚ ਪਾ ਕੇ ਮਾਰਕੀਟ 'ਚ ਸੌ ਡੇਢ ਸੌ ਰੁਪਏ ਵੇਚਦੇ ਨੇ, ਆਪਣੇ ਲਈ ਸਿਰਫ ਵੀਹ ਰੁਪਏ ਦੀ ਆ।
ਡੱਬੀ 'ਚ ਪਾ ਕੇ।
ਹਾਂ, ਇਹ ਉਹੀ ਰਿੰਗ ਆ ਜਿਹੜੀ ਡੱਬੀ 'ਚ ਪਾ ਕੇ ਡੇਢ ਸੌ ਦੋ ਸੌ ਦੀ ਵੇਚਦੇ ਨੇ, ਆਪਣੇ ਲਈ ਸਿਰਫ ਵੀਹ ਰੁਪਏ ਦੀ।
ਲੈ ਬਈ ਆ ਰਿੰਗ ਬਾਈ ਡੱਬੀ 'ਚ ਪਾ ਕੇ ਸਿਰਫ ਵੀਹ ਰੁਪਏ ਦੀ। <laughs> ਡੱਬੀ ਦੀ ਡੱਬੀ ਦਾ ਮੁੱਲ ਲੈਂਦੇ ਨੇ ਨਾ।
ਹਾਂ, ਡੱਬੀ ਦਾ ਮੁੱਲ ਲੈ ਲੈਂਦੇ ਨੇ।
ਲਓ ਜੀ, ਇਦੂ ਸਸਤਾ ਸਮਾਨ ਮੈਨੂੰ ਨਹੀਂ ਲੱਗਦਾ ਵੀ ਏਰੀਆ 'ਚ ਕਿਤੇ ਮਿਲੂਗਾ। ਸਮਾਨ ਇਹ ਆ ਜਾਓ ਛੇਤੀ ਛੇਤੀ ਫੇਮਸ ਵੀਹ ਵਾਲਿਆਂ ਕੋਲ ਤੇ ਤੁਹਾਨੂੰ ਮਿਲ ਜੂ ਸਾਰਾ ਸਮਾਨ। ਆਹ ਟਿੱਗ ਆਹ ਦੇਖੋ, ਆਹ ਟਿੱਗ ਲੱਗਾ ਪਿਆ ਜੀ, ਆਹ ਦੇਖੋ।
ਆਹ ਦੇਖੋ ਨੀ,
ਲਓ ਜੀ, ਨੇਲ ਪਾਲਿਸ਼, ਨੇਲ ਪਾਲਿਸ਼, ਇਹ ਇਹਨਾਂ ਦਾ ਕੀ ਰੇਟ ਹੈ?
ਆਹ ਇਹ ਵੀਹ ਰੁਪਏ ਤੋਂ ਸਟਾਰਟ ਬਾਈ ਜੀ।
ਵੀਹ ਰੁਪਏ ਦਾ ਸ਼ੁਰੂ ਨੇ ਜੀ।
ਆਹ ਨੇਲ ਵਗੈਰਾ ਕੁੜੀਆਂ ਦੇ ਜਿਵੇਂ ਸੌ ਸੌ ਰੁਪਏ ਲਾਉਂਦੀਆਂ ਨੇ, ਆਪਾਂ ਸਿਰਫ ਵੀਹ ਰੁਪਏ ਤੀਹ ਰੁਪਏ ਦੇ ਵਿੱਚ।
ਆਹ ਨਕਲੀ ਨੇਲ ਆ ਗਏ, ਨਕਲੀ ਨਹੁੰ ਕਹਿ ਸਕਦੇ ਜਿਨ੍ਹਾਂ ਨੂੰ ਆਪਾਂ। ਵੀਹ, ਆਹ ਡੱਬੀ ਵੀਹ ਰੁਪਏ ਦੀ ਹੈ।
ਹਾਂਜੀ
ਆਹ ਵੀਹ ਤੀਹ ਰੁਪਏ ਦੀ ਡੱਬੀ ਮਿਲ ਜਾਣੀ ਹੈ ਤੁਹਾਨੂੰ ਨਕਲੀ ਨਹੁੰਆਂ ਦੀ। ਕਿਆ ਬਾਤ ਹੈ ਜੀ, ਕਿਆ ਹੀ ਬਾਤਾਂ ਨੇ।
ਹਾਂਜੀ,
ਲਓ ਜੀ, ਆਹ ਚੈੱਕ ਕਰੋ, ਆਹ ਸਮਾਨ ਸਾਰਾ ਅੱਛਾ, ਇੱਕ ਆ ਨਾ ਬਾਈ, ਅੱਜ ਕੱਲ ਆ ਬਹੁਤ ਚੱਲ ਪਏ ਨੇ ਆ ਸੋਪ ਜੇ, ਪੇਪਰ ਸੋਪ।
ਪੇਪਰ ਸ਼ਾਪ, ਪੇਪਰ ਸ਼ਾਪ, ਹਾਂਜੀ ਹਾਂ।
ਹਾਂ ਜੀ, ਇਹ ਇੱਕ ਹੀ ਕਾਫੀ ਹੁੰਦਾ ਹੱਥ ਧੋਣ ਲਈ ਹਨਾ।
ਹਾਂ ਹਾਂ, ਇਹ ਸਿਰਫ ਤੀਹ ਰੁਪਏ ਦੀ ਵੀਰੇ।
ਇਹ ਕਿੰਨੇ ਦੀ ਹੈ ਡੱਬੀ? ਸਿਰਫ ਤੀਹ ਦੀ। ਤੇ ਜੇ ਇਕੱਠੀਆਂ ਜਾਣੀਆਂ ਫਿਰ ਹੋਰ ਸਸਤੀ ਪੈ ਜਾਊਗੀ, ਤੀਹ ਚਾਲੀ ਇਕੱਠੀਆਂ ਜਾਣੀਆਂ ਨਾ, ਤੇ ਆ ਡੱਬਾ ਤੁਸੀਂ ਸਾਰਾ ਕਹਿਣ ਦਾ ਭਾਵ ਲਿਜਾਣਾ ਤਾਂ ਤੁਹਾਨੂੰ ਹੋਰ ਸਸਤਾ ਮਿਲ ਜਾਏਗਾ।
ਹਾਂ, ਹੋਰ ਪੈ ਜੂਗੀ ਪੈ ਹਾਂ ਹਾਂ,
ਆ ਚੂੜੀਆਂ ਆ ਗਈਆਂ ਜੀ। ਲਓ ਜੀ, ਲਓ ਜੀ, ਆ ਆ ਦੇਖੋ ਜੀ, ਆ ਆ ਤੀਹ ਰੁਪਏ ਦਾ ਸਿਰਫ।
ਆਹ ਚੀਜ਼ ਦੇਖ ਲਓ। ਹਾਂਜੀ ਹਾਂ, ਤੀਹ ਰੁਪਏ ਦੀ।
ਲੈ ਯਾਰ ਬਾਈ, ਕੀ ਬਾਤ ਆ, ਸਿਰਫ ਤੀਹ ਤੀਹ ਰੁਪਏ ਦੇ ਵਿੱਚ ਮਿਲ ਰਿਹਾ। ਲਓ ਵੀ ਦਵਾਓ ਮੇਰੇ ਵੀਰ ਭਰਾਓ ਆਪਦੀਆਂ ਆਪਦੀਆਂ ਵਾਈਫਸ ਨੂੰ, ਆਪਦੇ ਆਪਦੀਆਂ ਹਨਾ।
ਆਹ ਕਲੈਕਸ਼ਨ, ਆਹ ਕਲੈਕਸ਼ਨ ਵੀਹ ਰੁਪਏ ਤੋਂ ਸਟਾਰਟ। ਇੱਧਰ ਹੋਰ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ।
ਲਓ ਜੀ, ਆਹ ਚੈੱਕ ਕਰੋ ਕਲਚਰ ਕਿੰਨੇ ਵਧੀਆ ਨੇ। ਆ ਦੇਖੋ, ਇਹ ਨਹੀਂ ਵੀ ਛੋਟੇ ਛੋਟੇ ਨੇ, ਵੱਡੇ ਵੱਡੇ, ਵੀਹ ਵੀਹ ਰੁਪਏ ਦੇ ਵਿੱਚ। ਕਲਰ ਵੇਖ ਲਓ ਤੁਸੀਂ। ਸਮਾਨ ਤਾਂ ਭਾਈ ਇੱਕ ਤੋਂ ਇੱਕ ਹੈ। ਬਸ ਬੇਨਤੀ ਇਹ ਵੀ ਵਲੌਗ ਸਾਰਾ ਤੁਸੀਂ ਜੇ ਇੱਕ ਵਾਰ ਵੇਖ ਲਿਆ, ਦੁਬਾਰੇ ਫਿਰ ਵੇਖੋ ਉਹਨੂੰ ਬੈਕ ਕਰ ਕਰਕੇ। ਕਿਸੇ ਟਾਈਮ ਇੱਕ ਚੀਜ਼ ਆਪਾਂ ਤੋਂ ਨਹੀਂ ਵੇਖੀ ਜਾਂਦੀ, ਸਕਿਪ ਹੋ ਜਾਂਦੀ ਹੈ।
ਇੱਧਰ ਵੀ ਲੱਗੀ ਆ ਜਵੈਲਰੀ ਦੇਖ ਲਓ।
ਲਓ ਜੀ, ਆਹ ਦੇਖੋ ਜੀ, ਆਹ ਵੀ ਜੁਐਲਰੀ ਬਹੁਤ ਘੈਂਟ ਆ। ਲੈ ਵੀ ਮਾੜਾ ਕਿਰਾਂ ਨੇੜੇ ਕਰਕੇ ਵਿਖਾ ਦੇ ਜੁਐਲਰੀ ਸਾਰੀ, ਦਿਖਾਤੀ। ਚਲੋ ਜੀ, ਆਹ ਚੂੜੀਆਂ ਦੇਖ ਲਈਆਂ ਤੁਸੀਂ, ਆਹ ਜੁਐਲਰੀ ਦੇਖ ਲਈ। ਆਹ ਆਹ ਬਈ ਟਾਰਚਾਂ ਵਿੱਚ ਰੱਖੀਆਂ ਨੇ ਇਹ ਇਹ ਬੱਚਿਆਂ ਵਾਸਤੇ ਆ ਨਾ, ਇਹ ਵੀਹ ਰੁਪਏ ਦੀ ਟਾਰਚ ਹੈ ਜੀ ਬੱਚਿਆਂ ਵਾਸਤੇ।
ਇਹ ਵੀਹ ਰੁਪਏ ਤੋਂ ਸਟਾਰਟ ਦੇ ਬਾਈ। ਹਾਂਜੀ ਹਾਂ,
ਚਲੋ ਇਹ ਵੀ ਠੀਕ ਹੋ ਗਿਆ ਜੀ, ਸਹੀ ਹੋ ਗਿਆ। ਲਓ ਜੀ, ਆ ਤੁਸੀਂ ਚੇਨਸ ਤੀਹ ਰੁਪਏ ਦੀਆਂ ਪੰਜ ਕੰਗੀਆਂ। ਲਓ ਜੀ, ਇਹਦੇ ਚ ਅਲੱਗ-ਅਲੱਗ ਤਰ੍ਹਾਂ ਦੀਆਂ ਨੇ, ਇਹ ਨਹੀਂ ਵੀ ਇੱਕੋ ਜਿਹੀਆਂ ਨੇ। ਬਾਈ ਕੱਢ ਕੇ ਦਿਖਾ ਦਈਏ?
ਹਾਂਜੀ ਹਾਂ,
ਲਓ ਜੀ, ਤੁਹਾਨੂੰ ਦਿਖਾਉਂਦੇ ਆ ਕੱਢ ਕੇ।
ਡਿਜ਼ਾਈਨ ਬਣਾਉਣ ਵਾਸਤੇ ਅਲੱਗ-ਅਲੱਗ ਵਰਤਦੇ।
ਆ ਲਓ ਜੀ, ਆ ਸਾਡੇ ਵਰਗੇ ਮੋਨਿਆਂ ਕੋਨਿਆਂ ਵਾਸਤੇ, ਵੈਸੇ ਦੂਸਰੇ ਵੀ ਲੰਬੇ ਵਾਲਾਂ ਵਾਲੇ ਵਰਤ ਸਕਦੇ ਨੇ। ਲਓ ਜੀ, ਇੱਕ ਆ ਆ ਗਈ, ਇੱਕ ਆ ਆ ਗਈ, ਦੋ ਤਿੰਨ ਚਾਰ। ਬਾਈ ਚਾਰ ਨੇ ਕਿ ਪੰਜ ਨੇ ਇਹਦੇ ਚ?
ਚਾਰ ਚਾਰ
ਪੰਜ। ਅੱਛਾ, ਇੱਕ ਮੈਸੇਜ ਵਿੱਚੋਂ ਪਾਈ ਕੀ ਕਹਿੰਦੇ ਤੁਹਾਨੂੰ ਨਵਾਂ ਬਾਈ ਕਹਿੰਦੇ ਅਸੀਂ ਦੇ ਦਾਂਗੇ ਪੈਕ, ਤੇ ਇਹ ਵਿਖਾਉਣ ਲਈ ਆਪਾਂ ਇਹਦੇ ਚੋਂ। ਲਓ ਜੀ, ਇੱਕ ਹੋਰ ਹੁੰਦੀ ਹੈ ਸਿੰਪਲ ਕੰਘੀ ਇਹਦੇ ਚੋਂ। ਲਓ, ਆਹ ਚੀਜ਼ਾਂ ਤੀਹ ਰੁਪਏ ਦੇ ਵਿੱਚ ਮਿਲ ਜਾਣਗੀਆਂ। ਵੈਸੇ ਜੇ ਲੈਣ ਜਾਈਏ ਕੱਲੀ ਕੰਘੀ ਬਾਈ ਕਿੰਨੇ ਕੁ ਦੀ ਆਉਂਦੀ?
ਵੀਹ ਰੁਪਏ ਦੀ ਮਿਲਦੀ ਹੈ ਕੱਲੀ ਕੰਘੀ ਵੈਸੇ, ਅੱਸੀ ਰੁਪਏ ਦੇ ਬਣ ਗਏ।
ਇੱਕ ਵੈਸੇ ਵੀਹ ਦੀ ਮਿਲਦੀ ਆ, ਇਹਦੇ ਤੀਹ ਅੱਸੀ ਰੁਪਏ ਦਾ ਸਮਾਨ ਤੁਹਾਨੂੰ ਤੀਹ ਰੁਪਈਆਂ ਦੇ ਵਿੱਚ ਮਿਲ ਰਿਹਾ। ਸੱਠ ਪੈਂਹਠ ਪਰਸੈਂਟ ਡਿਸਕਾਊਂਟ ਲੱਗ ਗਿਆ ਸਮਾਨੇ, ਆ ਜਾਓ ਛੇਤੀ ਛੇਤੀ।
ਦੋ ਸੌ ਵੀਹ ਬਿੰਦੀਆਂ ਸਿਰਫ ਵੀਹ ਰੁਪਏ ਦੇ।
ਹਾਂਜੀ, ਦੋ ਸੌ ਵੀਹ ਬਿੰਦੀਆਂ ਸਿਰਫ ਵੀਹ ਰੁਪਏ ਦੇ ਵਿੱਚ, ਕੁਝ ਕੁ ਪੈਸੇ ਦੀ ਇੱਕ ਬਿੰਦੀ ਪੈਣੀ ਹੈ ਤੁਹਾਨੂੰ। ਲਓ ਮੇਰੀਆਂ ਭੈਣਾਂ, ਇਹ ਮਤਲਬ ਮਲਟੀ ਕਲਰ ਆ ਗਏ ਚ, ਨੀਲਾ, ਪੀਲਾ, ਲਾਲ, ਹਰਾ, ਗੁਲਾਬੀ, ਹਨਾ, ਕਾਲਾ, ਸਾਰੇ ਕਲਰ ਆ ਗਏ ਨੇ। ਲਓ ਜੀ, ਰੂਪ ਨਖਾਰ।
ਬਰਗਰ ਵਾਲਾ ਸ਼ੋਪਨਰ।
ਆ ਬਰਗਰ ਵਾਲਾ ਸ਼ਾਰਪਨਰ ਆ ਗਿਆ ਜੀ ਬੱਚਿਆਂ ਵਾਸਤੇ।
ਬੱਚਿਆਂ ਦਾ ਮਨ ਲਾਉਣ ਵਾਸਤੇ ਪੜ੍ਹਾਈ 'ਚ
ਹਾਂਜੀ ਹਾਂ ਜੀ ਹਾਂ, ਆ ਦੇਖੋ ਜੀ ਸ਼ਾਰਪਨਰ, ਆ ਚੈੱਕ ਕਰੋ ਜੀ।
ਡਿਜ਼ਾਈਨ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ ਇਹ 'ਚ ਆਪਾਂ ਨੂੰ।
ਅੱਛਾ, ਇਹ ਵੀ ਸ਼ਾਰਪਨਰ ਹੈ।
ਹਾਂਜੀ ਹਾਂ, ਕੈਮਰੇ ਵਾਲਾ।
ਲੈ ਯਾਰ, ਆਹ ਤਾਂ ਲੈ ਕੇ ਜਾਂਦੇ ਆ ਅਸੀਂ ਜਵਾਕਾਂ ਵਾਸਤੇ, ਸ਼ਾਰਪਨਰ ਵਗੈਰਾ ਤਾਂ ਲੈ ਕੇ ਜਾਵਾਂਗੇ ਅੱਜ, ਤੇ ਕੁਛ ਨਾ ਕੁਛ ਹੋਰ ਵੀ ਸਮਾਨ ਲੈ ਕੇ ਜਾਵਾਂਗੇ। ਆਹ ਦਿਖਾ ਦਿਓ ਬਈ, ਆਹ ਵੀ ਸਾਰੀਆਂ ਮਲਟੀ ਕਲਰ ਫਾਰਮਲ ਪਾਉਣ ਵਾਸਤੇ ਸਾਰਾ ਸਮਾਨ ਮਿਲ ਜੂਗਾ। ਸੋ ਲਓ ਜੀ, ਪੂਰੀ ਗੱਲਬਾਤ ਘੈਂਟ ਆ ਬਾਈਆਂ ਦੀ। ਲਓ ਜੀ, ਆਹ ਬਾਈਆਂ ਦੀ ਸ਼ਾਪ ਹੈ, ਇਹ ਵੀ ਨਾਲ ਹੀ ਉਸੇ ਸ਼ਾਪ ਦੇ ਇੱਕੋ ਮਾਰਕੀਟ ਨੇ। ਵੀਰੇ, ਕਿਹੜੀ ਮਾਰਕੀਟ ਵੱਜਦੀ ਹੈ ਸ਼ਾਪ ਵਾਲਾ ਆਪਣੀ?
ਇਹ ਕ੍ਰਿਸ਼ਨਾ ਮਾਰਕੀਟ ਵੀਰੇ, ਬੱਸ ਸਟੈਂਡ।
ਇਹ ਕ੍ਰਿਸ਼ਨਾ ਮਾਰਕੀਟ ਸਮਾਣੇ ਆ ਜੀ, ਤੇ ਬੱਸ ਸਟੈਂਡ ਦੇ ਕੋਲ ਆ।
ਹਾਂਜੀ ਹਾਂ,
ਆਹ ਦੇਖੋ ਇੱਧਰ ਵੀ, ਇੱਧਰ ਜ਼ਿਆਦਾ ਜੁਐਲਰੀ ਆ ਨਾ ਸਾਰੀ, ਦੂਜਾ ਸਮਾਨ ਵੀ ਹੈਗਾ।
ਹਾਂਜੀ ਹਾਂ।
ਸੋ ਲਓ ਬਾਈ ਜੀ, ਇਹ ਤੁਹਾਨੂੰ ਆਪਾਂ ਸਾਰਾ ਇਨਫੋਰਮੇਸ਼ਨ ਇਹਨਾਂ ਬਾਈਆਂ ਬਾਰੇ ਦੇਤੀ ਆ। ਤੇ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਜੋ ਹਰ ਇੱਕ, ਮੈਂ ਇੱਕ ਵਾਰੀ ਇੱਕ ਗੱਲ ਕਹਿੰਦਾ ਹੁੰਦਾ ਕਿ ਹਰ ਇੱਕ ਬੰਦਾ ਅਫੋਰਡ ਨਹੀਂ ਕਰ ਸਕਦਾ ਸਮ ਟਾਈਮ ਮਹਿੰਗਾ ਸਮਾਨ, ਤਾਂ ਜੋ ਆਪਣਾ ਕੋਈ ਵੀ ਸਮਾਨ ਜਿਹੜਾ ਨਾਰਮਲ ਰੇਟ ਤੇ ਲੈ ਸਕੇ ਹੋਲਸੇਲ ਵਾਸਤੇ ਜਾਂ ਕਿਵੇਂ ਵੀ। ਹਰੇਕ ਵਲੌਗ ਜਿਹੜਾ ਆਪਣਾ ਇਨਫੋਰਮੇਟਿਵ ਹੁੰਦਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਧੰਨਵਾਦ ਜੀ।